ਸਰਦਾਰ ਗੁਰਨੇਕ ਸਿੰਘ ਗਰਚਾ, ਸੀਨੀਅਰ ਅਕਾਲੀ ਆਗੂ, ਪਿੰਡ ਗਰਚਾ ਦੇ ਸਾਬਕਾ ਸਰਪੰਚ, ਜੋ ਕਿ ਬੀਤੇ ਦਿਨ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਏ, ਉਹਨਾਂ ਦੀ ਅੰਤਿਮ ਅਰਦਾਸ ਸਿੰਘ ਸਭਾ ਗੁਰਦੁਆਰਾ ਸਾਹਿਬ ਵਿਖੇ ਹੋਈ। ਇਸ ਮੌਕੇ ਤੇ ਸਮੂਹ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਲੀਡਰਸ਼ਿਪ ਪਹੁੰਚੀ ਤੇ ਸ਼ਰਧਾਂਜਲੀ ਦਿੱਤੀ ਗਈ। ਸਮੂਹ ਲੀਡਰਸ਼ਿਪ ਨੇ ਕਿਹਾ ਕਿ ਉਹਨਾਂ ਦੇ ਜਾਣ ਨਾਲ ਬਹੁਤ ਵੱਡਾ ਘਾਟਾ ਪਿਆ ਹੈ ਤੇ ਇਸ ਮੌਕੇ ਸਰਦਾਰ ਗੁਰਨੇਕ ਸਿੰਘ ਗਰਚਾ ਦੇ ਪਿਤਾ ਸਵਰਗੀ ਲੇਂਬਰ ਸਿੰਘ ਗਰਚਾ ਨੂੰ ਵੀ ਯਾਦ ਕੀਤਾ ਗਿਆ। ਇਸ ਮੌਕੇ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਸਰਦਾਰ ਸਰਵਣ ਸਿੰਘ ਫਿਲੌਰ, ਸਰਦਾਰ ਜਰਨੈਲ ਸਿੰਘ ਬਾਦ, ਹੇਮੰਤ ਰਣਦੇਵ, ਖਾਲਸਾ ਸਾਹਿਬ, ਸਰਦਾਰ ਚੂੜ ਸਿੰਘ ਗਰਚਾ, ਸਰਦਾਰ ਕੁਲਵਿੰਦਰ ਸਿੰਘ ਗਰਚਾ, ਪ੍ਰੋਫੈਸਰ ਤੀਰਥ ਸਿੰਘ, ਜਥੇਦਾਰ ਤਾਰਾ ਸਿੰਘ, ਸਰਦਾਰ ਬਰਜਿੰਦਰ ਸਿੰਘ ਹੁਸੈਨਪੁਰ ਤੇ ਸਰਦਾਰ ਜਥੇਦਾਰ ਮਹਿੰਦਰ ਸਿੰਘ ਤੇ ਸਮੂਹ ਅਕਾਲੀ ਲੀਡਰਸ਼ਿਪ ਹਾਜ਼ਰ ਸਨ ਤੇ ਜਿਨ੍ਹਾਂ ਨੇ ਉਹਨਾਂ ਨੂੰ ਯਾਦ ਕੀਤਾ ਤੇ ਸ਼ਰਧਾਂਜਲੀ ਦਿੱਤੀ।
ਪ੍ਰੀਤ ਜਗਤ ਮੈਂ ਝੂਠੀ ਦੇਖੀ। ਅਜ ਤੂੰ ਨਹਿ ਸਮਝਤ ਸਿੱਖ ਦੇ ਹਾਰਿਓ ਮੀਤ। ਨਾਨਕ ਕੋ ਕੇ ਗੀਤ, ਜੋ ਗਾਵੇ ਪ੍ਰਭ ਕੇ ਗੀਤ ਝੂਠੀ ਦੇਖੀ। ਝੂਠੀ ਦੇਖੀ ਪ੍ਰੀਤ ਜਗਤ ਮੈਂ ਝੂਠੀ ਦੇਖੀ, ਪ੍ਰੀਤ ਝੂਠੀ ਦੇਖੀ, ਝੂਠੀ ਦੇਖੀ, ਝੂਠੀ ਦੇਖੀ। ਮੈਂ ਨੌਵੇਂ ਪਾਤਸ਼ਾਹ ਕੀ ਦੇਖੀ ਪ੍ਰੀਤ ਜਗਤ ਮੈਂ, ਮੇਰੋ ਮੇਰੋ ਸਭੇ ਕਹਿਤ ਹੈ ਹਿਤ ਸਿਉ ਬਾਂਧਿਓ ਚੀਤ। ਆਓ ਸਤਿਗੁਰੂ ਕਿਰਪਾ ਕਰਨ। ਬਹੁਤ ਹੀ ਸਤਿਕਾਰਯੋਗ ਮਹਾਨ ਇਲਾਕੇ ਦੀ ਸ਼ਾਨ ਔਰ ਸੇਵਾਦਾਰ ਸਾਬਕਾ ਸਰਪੰਚ ਜਥੇਦਾਰ ਗੁਰਨੇਕ ਸਿੰਘ ਜੀ, ਜਿਨ੍ਹਾਂ ਦੀ ਆਪਾਂ ਅੰਤਿਮ ਅਰਦਾਸ ਵਿੱਚ ਸਾਰੇ ਇਕੱਤਰ ਹੋਏ ਹਾਂ। ਦਇਆ ਕਰਨ ਸਤਿਗੁਰੂ ਜੀ, ਬਖਸ਼ਿਸ਼ਾਂ ਕਰਨ, ਵਿਛੜੀ ਹੋਈ ਆਤਮਾ ਨੂੰ ਸਤਿਗੁਰੂ ਜੀ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ, ਪਿੱਛੇ ਸਾਰੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ। ਆਪ ਸਾਰੀਆਂ ਸੰਗਤਾਂ ਵੱਲੋਂ ਬੇਅੰਤ ਮਾਇਆ ਅਰਦਾਸ ਕਰੇ, ਸਤਿਗੁਰੂ ਨਾਮਦਾਨ ਬਖਸ਼ਣ, ਜਿਨ੍ਹਾਂ ਖਜ਼ਾਨੇ ਤੋਂ ਮਾਇਆ ਖਜ਼ਾਨੇ ਭਰਪੂਰ ਕਰਨ ਸਤਿਗੁਰੂ ਜੀ।
ਭੁੱਲਾਂ ਚੁੱਕਾਂ ਲਈ ਖਿਮਾ ਕਰ ਦੇਣੀ।
ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਾਡੇ ਬਹੁਤ ਹੀ ਸਤਿਕਾਰਯੋਗ ਜਥੇਦਾਰ ਗੁਰਨੇਕ ਸਿੰਘ ਜੀ ਗਰਚਾ, ਉਹਨਾਂ ਦੀ ਅੰਤਮ ਅਰਦਾਸ ਦੇ ਵਿੱਚ ਸ਼ਾਮਲ ਹੋਣ ਲਈ ਪਹੁੰਚੇ ਹਨ। ਸਰਦਾਰ ਗੁਰਨੇਕ ਸਿੰਘ ਗਰਚਾ ਜੀ, ਜੋ ਇਸ ਨਗਰ ਦੇ ਸਾਬਕਾ ਸਰਪੰਚ ਰਹੇ ਔਰ ਸ਼੍ਰੋਮਣੀ ਅਕਾਲੀ ਦਲ ਦੇ ਵਫਾਦਾਰ ਸਿਪਾਹੀ ਰਹੇ, ਸਾਰੀ ਉਮਰ ਸ਼੍ਰੋਮਣੀ ਅਕਾਲੀ ਦਲ ਦੀ ਮੋਹਰਲੀ ਕਤਾਰ 'ਚ ਉਹਨਾਂ ਨੇ ਆਪਣਾ ਜੀਵਨ ਬਤੀਤ ਕੀਤਾ। ਮੈਨੂੰ ਯਾਦ ਆ ਕਿ ਥੋੜਾ ਸਮਾਂ ਪਹਿਲਾਂ ਬੈਂਕਾਂ ਦਾ ਇਲੈਕਸ਼ਨ ਸੀ, ਸਰਦਾਰ ਜਰਨੈਲ ਸਿੰਘ ਬਾਹਰ ਬੈਠੇ ਆ, ਸਿਹਤ ਵੀ ਉਹਨਾਂ ਦੀ ਠੀਕ ਨਹੀਂ ਸੀ ਤੇ ਅਸੀਂ ਜਾ ਕੇ ਕਿਹਾ ਕਿ ਜਥੇਦਾਰ ਜੀ, ਆਹ ਵੋਟ ਇੱਥੇ ਪਾਉਣੀ ਆ। ਕਹਿੰਦੇ, ਮੈਨੂੰ ਤਾਂ ਪੰਥ ਦਾ ਹੁਕਮ ਚਾਹੀਦਾ, ਜਿੱਥੇ ਕਹੋਗੇ ਉੱਥੇ ਵੋਟ ਪਾ ਦੇਣੀ।
ਜੁੜ ਬੈਠੀ ਸਰਬੱਤ ਸਾਧ ਸੰਗਤ ਜੀ, ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਾਰੇ ਸਰਦਾਰ ਗੁਰਨੇਕ ਸਿੰਘ ਜੀ, ਸੁਪੁੱਤਰ ਸਰਦਾਰ ਲਹਿੰਬਰ ਸਿੰਘ ਜੀ ਗਰਚਾ, ਜਿਹੜੇ ਕਿ ਪਿਓ ਵੀ ਸਰਪੰਚ, ਪੁੱਤ ਵੀ ਸਰਪੰਚ, ਸਾਰੇ ਅੱਜ ਉਹ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਕੇ ਕੁਝ ਦਿਨ ਪਹਿਲਾਂ ਜੋ ਸਵਾਸਾਂ ਦੀ ਪੂੰਜੀ ਉਹਨਾਂ ਨੂੰ ਮਿਲੀ ਸੀ, ਉਸ ਦਾ ਸੇਵਨ ਕਰਕੇ ਜੋ ਗੁਰੂ ਚਰਨਾਂ 'ਚ ਜਾ ਬਿਰਾਜੇ, ਉਹਨਾਂ ਦੀ ਅੰਤਿਮ ਅਰਦਾਸ ਵਿੱਚ ਆਪਾਂ ਸ਼ਾਮਲ ਹੋਣ ਲਈ ਬਹੁਤ ਵੱਡੀ ਗਿਣਤੀ ਵਿੱਚ ਇੱਥੇ ਗੁਰਦੁਆਰਾ ਗਰਚਾ ਸਾਹਿਬ ਸਾਰੇ ਹਾਜ਼ਰ ਹੋਏ ਆ। ਜੋ ਆਇਆ ਸੋ ਚਲਸੀ, ਸਭ ਕੋਈ ਆਈ ਵਾਰੀਏ ਤੇ ਮਹਾਕਾਲ ਸੰਸਾਰ, ਹਰ ਇੱਕ ਇਨਸਾਨ ਨੇ ਹਰ ਇੱਕ ਇਨਸਾਨ ਨੇ ਇਸ- ਅਹ ਇਨਸਾਨ ਨੇ ਇਸ ਸੰਸਾਰ ਨੂੰ ਛੱਡ ਕੇ ਜਾਣਾ ਹੈ, ਪਰ ਵਿਡੰਬਣਾ ਇਹ ਹੈ ਕਿ ਪਤਾ ਨਹੀਂ ਕਦੋਂ ਜਾਣਾ, ਕਿਆ ਜਾਣਾ ਕਿ ਮਰੇਂਗੇ ਕੈਸਾ ਮਰਨਾ ਹੋਏ। ਸੋ ਇਹ ਇੱਕ ਬਹੁਤ ਵੱਡੀ ਬੁਝਾਰਤ ਜੋ ਹੈ ਮਹਾਰਾਜ ਨੇ ਆਪਣੇ ਹੱਥ 'ਚ ਰੱਖੀ ਹੈ ਔਰ ਇਹ ਹੈ ਵੀ ਬੁਝਾਰਤ ਚਾਹੀਦੀ ਵੀ ਹੈ, ਕਿਉਂਕਿ ਜੇ ਪਤਾ ਲੱਗ ਜਾਏ ਤਾਂ ਫਿਰ ਤਾਂ ਹਰ ਇੱਕ ਆਦਮੀ ਦਾ ਜੀਣਾ ਜੋ ਹੈ ਇਸ ਸੰਸਾਰ 'ਚ ਬੜਾ ਔਖਾ ਹੋ ਜਾਂਦਾ। ਸੋ ਮੈਂ ਬਹੁਤਾ ਵ- ਲੰਬਾ ਸਮਾਂ ਨਾ ਲੈਂਦਾ ਕਿ ਮੈਨੂੰ ਸਾਰੇ ਜੋ ਅਕਾਲੀ ਲੀਡਰਸ਼ਿਪ ਹੈ, ਦਰਜਾ ਬਦਰਜਾ, ਚੰਦੂਮਾਜਰਾ ਸਾਹਿਬ, ਬਾਦ ਸਾਹਿਬ, ਧਰਮਿੰਦਰ ਸਿੰਘ ਜੀ, ਉਹ ਸਾਰੇ ਸੱਜਣ ਇੱਥੇ, ਸ਼ੇਖੂਪੁਰਾ ਸਾਹਿਬ, ਸਾਰੇ ਸਾਡਾ ਜਥੇਦਾਰ ਜੋ ਹੈ ਸਰਕਾਰ ਸਾਹਿਬ, ਇਹ ਸਾਰੇ ਇੱਥੇ ਹਾਜ਼ਰ ਨੇ, ਤਸ਼ਰੀਫ ਫਰਮਾ ਨੇ। ਇਹਨਾਂ ਨੇ ਸਮਾਂ ਲੈਣਾ ਔਰ ਮੈਂ ਬਹੁਤਾ ਸਮਾਂ ਨਾ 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 ਲੈਂਦਾ ਹੋਇਆ ਉਸ ਪਵਿੱਤਰ ਜੋ ਹੈ ਸਾਡਾ ਮਿੱਤਰ, ਕਿਉਂਕਿ ਮੈਂ ਸਭ ਤੋਂ ਪਹਿਲਾਂ ਜੋ ਹੈ ਪੰਜਾਬ ਸਿੰਧ ਬੈਂਕ ਦੇ ਬ੍ਰਾਂਚ ਮੈਨੇਜਰ ਦੇ ਤੌਰ ਤੇ ਨੌਕਰੀ ਕੀਤੀ ਹੈ ਤਾਂ ਮੈਂ ਗਰਚੇ ਕੀਤੀ ਹੈ।
ਪ੍ਰੋਫੈਸਰ ਤੀਰਥ ਸਿੰਘ ਜੀ, ਜੋ ਸਾਬਕਾ ਚੇਅਰਮੈਨ ਚੇਅਰਮੈਨ ਹਨ ਮਿਲਕ ਫੈਡ ਦੇ ਔਰ ਉਹਨਾਂ ਦੇ ਗਰਚਾ ਸਾਹਿਬ ਦੇ ਸਾਥੀ ਵੀ ਰਹੇ ਹਨ।
ਦੁੱਖ ਭਰੇ ਸਮੇਂ ਤੇ ਗੁਰੂ ਘਰ ਗੁਰੂ ਜੀ ਦੇ ਚਰਨਾਂ 'ਚ ਬਹੁਤ ਹੀ ਸਾਡੇ ਸਤਿਕਾਰਯੋਗ ਸਾਡੇ ਵੀਰ ਸਰਦਾਰ ਗੁਰਨੇਕ ਸਿੰਘ ਜੀ ਗਰਚਾ, ਉਹਨਾਂ ਦੀ ਅੰਤਿਮ ਅਰਦਾਸ ਵਿੱਚ ਪ੍ਰਮਾਤਮਾ ਅੱਗੇ ਅਰਦਾਸ ਕਰਨ ਲਈ ਕਿ ਹੇ ਅਕਾਲ ਪੁਰਖ ਪ੍ਰਮਾਤਮਾ, ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੀ ਔਰ ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੀ।
ਤੇ ਮੈਂ ਮਾਫੀ ਚਾਹਾਂਗਾ ਜਥੇਦਾਰ ਤਾਰਾ ਸਿੰਘ ਜੀ ਸ਼ੇਖੂਪੁਰ ਸਾਹਿਬ ਔਰ ਇਸੇ ਤਰ੍ਹਾਂ ਸਰਦਾਰ ਬਜਿੰਦਰ ਸਿੰਘ ਜੀ ਹੁਸੈਨਪੁਰ, ਜੋ ਨਰੋਆ ਪੰਜਾਬ ਦੇ ਬਾਨੀ ਹਨ। ਨਿਮਰਤਾ ਸਹਿਤ ਬੇਨਤੀ ਕਰਾਂਗਾ ਜਥੇਦਾਰ ਮਹਿੰਦਰ ਸਿੰਘ ਜੀ ਹੁਸੈਨਪੁਰ, ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਥੇਦਾਰ ਮਹਿੰਦਰ ਸਿੰਘ ਜੀ ਹੁਸੈਨਪੁਰ ਸਾਹਿਬ।
ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਜੁੜ ਬੈਠੇ ਗੁਰੂ ਰੂਪ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਈ ਆਗਿਆ ਪਿਰੋਂ ਬੁਲਾਇਆ, ਨਾ ਤਨ ਪੁੱਛੀ ਨਾ ਮਤਾ ਪਕਾਇਆ। ਊਠ ਸਦਾਇਓ ਛੂਟਣ ਮਾਟੀ, ਦੇਖ ਨਾਨਕ ਮਿਥਨ ਮਹਾਸਾ ਹੈ। ਸਭਨਾ ਮਰਨਾ ਆਇਆ ਵਿਛੋੜਾ ਸਭਨਾ, ਜਾਏ ਪੁੱਛੋ ਸਿਆਣਿਆ। ਮੌਤ ਜੀਵਨ ਦਾ ਸਭ ਤੋਂ ਭਿਆਨਕ ਕਾਂਡ ਹੈ। ਇਸ ਸੰਸਾਰ ਵਿੱਚ ਜੇ ਕੋਈ ਸਖਤ ਸਜ਼ਾ ਹੈ, ਉਹ ਵੀ ਮੌਤ ਦੀ ਸਜ਼ਾ ਹੈ। ਪਰ ਇਹੋ ਜਿਹੀ ਕੋਈ ਮਿਸਾਲ ਨਹੀਂ ਮਿਲਦੀ ਜਦੋਂ ਤੋਂ ਇਸ ਪ੍ਰਿਥਵੀ ਤੇ ਉਤਪਤੀ ਹੋਈ ਇਨਸਾਨ ਦੀ, ਕੋਈ ਆਦਮੀ ਰਾਜ ਭਾਗ ਕਰਕੇ, ਕੋਈ ਆਦਮੀ ਬਹੁਤ ਚਤੁਰ ਬੁੱਧੀ ਕਰਕੇ, ਕੋਈ ਵਿਅਕਤੀ ਬਹੁਤ ਸਰੀਰਕ ਬਲ ਕਰਕੇ ਮੌਤ ਨੂੰ ਅੱਗੇ ਪਿੱਛੇ ਕਰ ਸਕਿਆ ਹੋਵੇ। ਗੁਰੂ ਗ੍ਰੰਥ ਸਾਹਿਬ ਸੇਧ ਦੇ ਰਹੇ ਹਨ, ਬਾਦਸ਼ਾਹ ਸ਼ਾਹ ਵਪਾਰੀ ਮਰਨਾ, ਜੋ ਦਿਸੇ ਸੋ ਕਾਲੇ ਖਰਨਾ, ਰਹਿਣ ਨਾ ਪਾਵੇ ਸੁਰ ਨਰ ਦੇਵਾ। ਗੁਰਨੇਕ ਸਿੰਘ ਤੇ ਸਾਡੇ ਪਿੰਡੋਂ ਜਰਨੈਲ ਸਿੰਘ ਸੀ, ਤੇ ਮੇਰੀ ਹੋਂਦ ਉਹਨਾਂ ਕਰਕੇ ਆਈ। ਜਥੇਦਾਰ ਜਰਨੈਲ ਸਿੰਘ ਨੇ ਮੈਨੂੰ ਬਣਾਇਆ ਤੇ ਜਥੇਦਾਰੀ ਨੂੰ ਸੰਪੂਰਨ ਜਿਹੜਾ ਆ ਗੁਰਨੇਕ ਸਿੰਘ ਨੇ ਕੀਤਾ, ਕਿਉਂਕਿ ਮੈਂ ਤਾਂ ਅਨਨੋਨ ਆਦਮੀ ਸੀ। ਜਲੰਧਰੋਂ ਆਇਆ ਉੱਨੀ ਸੌ ਚੁਹੱਤਰ ਵਿੱਚ। ਸਾਰਾ ਜੀਵਨ ਦੋਸਤ ਮਿੱਤਰ ਸਾਰੇ ਮੇਰੇ ਜਲੰਧਰ ਸੀਗੇ। ਇੱਥੇ ਤਾਂ ਮੈਂ ਪਿੰਡਾਂ ਦੇ ਨਾਮ ਨਹੀਂ ਸੀ ਜਾਣਦਾ, ਪਰ ਜਵਾਨੀ 'ਚ ਜ਼ਰੂਰਤ ਬੜੀ ਹੁੰਦੀ ਹੈ। ਅੱਸੀ ਦੇ ਵਿੱਚ ਤੇਲ ਨਹੀਂ ਸੀ ਮਿਲਦਾ ਉਦੋਂ, ਇੱਥੇ ਦਾ ਪੰਜਾਬ ਦਾ ਜਿਹੜਾ ਵਾਤਾਵਰਨ ਸੀ, ਉਹ ਬੜਾ ਖਤਰਨਾਕ ਸੀਗਾ। ਸ਼ਾਮ ਨੂੰ ਅਸੀਂ ਗਏ ਤੇ ਉਹ ਕਹਿੰਦੇ ਇਸ ਵੇਲੇ ਨਹੀਂ ਦੇਣਾ, ਤੇ ਸਵੇਰ ਨੂੰ ਆਇਓ। ਅਸੀਂ ਸਵੇਰ ਨੂੰ ਗਏ ਤੇ ਉਹ ਪਹਿਲਾਂ ਹੀ ਸਾਰਾ ਤੇਲ ਵੰਡ ਚੁੱਕੇ ਸੀ। ਜਦੋਂ ਮਨ ਚ ਆਇਆ, ਮੈਂ ਉਹਦੇ ਲਾਇਆ ਵੀ ਪੁਲਿਸ ਸੱਦ ਲਈ। ਮੈਂ ਐਸ ਡੀ ਐਮ ਉਦੋਂ ਆਪਣੀ ਤਹਿਸੀਲ ਸੀ ਅੱਸੀ ਚ, ਤੇ ਉਹਨਾਂ ਨੇ ਮੈਂ ਐਸ ਡੀ ਐਮ, ਕਿਉਂਕਿ ਉਦੋਂ ਮੇਰਾ ਕਾਫੀ ਅਫਸਰ, ਤੁਹਾਨੂੰ ਪਤਾ ਜਵਾਨੀ 'ਚ ਬੰਦਾ ਬੜਾ ਤੇਜ਼ ਹੁੰਦਾ, ਮੈਂ ਉਹਨਾਂ ਨੂੰ ਕਿਹਾ ਵੀ ਇਹਦੀ ਇਨਕੁਆਇਰੀ ਕਰਾਓ।
ਵਾਹਿਗੁਰੂ ਜੀ ਕੀ ਫਤਿਹ। ਸਾਡੇ ਵਿੱਚ ਬਿਰਾਜਮਾਨ ਹਨ ਸੰਤ ਬਾਬਾ ਜਸਵੀਰ ਸਿੰਘ ਜੀ ਭੌਰਾ ਸਾਹਿਬ ਵਾਲੇ, ਉਹਨਾਂ ਤੋਂ ਮਾਫੀ ਚਾਹਾਂਗਾ। ਇਸੇ ਤਰ੍ਹਾਂ ਸਰਦਾਰ ਚੂੜ ਸਿੰਘ ਜੀ ਗਰਚਾ, ਸਰਦਾਰ ਕਸ਼ਮੀਰ ਸਿੰਘ ਜੀ ਗਰਚਾ ਔਰ ਸਰਦਾਰ ਕੁਲਵਿੰਦਰ ਸਿੰਘ ਜੀ ਗਰਚਾ ਔਰ ਕੁਲਵਿੰਦਰਪਾਲ ਸਿੰਗਲਾ ਜੀ ਔਰ ਸਾਡੇ ਨਗਰ ਕੌਂਸਲ ਦੇ ਪ੍ਰਧਾਨ ਹਿੰਮਤ ਕੁਮਾਰ ਬਾਬੀ ਜੀ, ਮੈਂ ਇਹਨਾਂ ਤੋਂ ਖਿਮਾ ਚਾਹਾਂਗਾ ਔਰ ਨਿਮਰਤਾ ਸਹਿਤ ਬੇਨਤੀ ਕਰਾਂਗਾ, ਸਾਡੇ ਜ਼ਿਲ੍ਹੇ ਦੇ ਪ੍ਰਧਾਨ ਜਥੇਦਾਰ ਸੁਖਦੀਪ ਸਿੰਘ ਜੀ ਸ਼ਿਕਾਰ ਸਾਹਿਬ, ਉਹ ਆ ਕੇ ਹਾਜ਼ਰੀ ਭਰਨ। ਜਥੇਦਾਰ ਸੁਖਦੀਪ ਸਿੰਘ ਜੀ ਸ਼ਿਕਾਰ ਸਾਹਿਬ।
ਹੀ ਦੁੱਖ ਭਰੇ ਸਮੇਂ ਦੇ ਉੱਤੇ ਇਕੱਤਰ ਸਮੁੱਚੀ ਸਾਧ ਸੰਗਤ ਜੀ, ਗੁਰੂ ਫਤਿਹ ਦੀ ਸਾਂਝ ਪਾਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਥੇਦਾਰ ਸਰਦਾਰ ਗੁਰਨੇਕ ਸਿੰਘ ਜੀ ਹੁਣਾਂ ਦੇ ਬਾਰੇ ਜਿੰਨੇ ਵੀ ਸ਼ਬਦ ਬੋਲੇ ਜਾਣ, ਮੈਂ ਸਮਝਦਾ ਸ਼ਾਇਦ ਜਿੰਨੀ ਰਹਿ ਜਾਏ, ਕਿਉਂਕਿ ਇਸ ਪਰਿਵਾਰ ਨੇ ਪੀੜ੍ਹੀ ਦਰ ਪੀੜ੍ਹੀ ਜੋ ਪੰਥ ਦੀ ਸੇਵਾ ਕੀਤੀ ਹੈ, ਉਹ ਕਿਸੇ ਦੇ ਅੱਖੋਂ ਪਰੋਖੇ ਨਹੀਂ। ਉਹਨਾਂ ਨੇ, ਬਜ਼ੁਰਗਾਂ ਨੇ ਵੀ, ਸਰਦਾਰ ਲਹਿੰਬਰ ਸਿੰਘ ਹੋਣੀ ਵੀ ਤੇ ਜਥੇਦਾਰ ਸਾਹਿਬ ਨੇ ਸਾਰੀ ਜ਼ਿੰਦਗੀ ਜੋ ਵੀ ਪੰਥ ਦਾ ਹੁਕਮ ਆ ਗਿਆ, ਉਹ ਸਿਰ ਮੱਥੇ ਕਬੂਲ ਕੀਤਾ।
ਹੁਣ ਮੈਂ ਨਿਮਰਤਾ ਸਹਿਤ ਬੇਨਤੀ ਕਰਾਂਗਾ, ਸਾਡੇ ਬਹੁਤ ਹੀ ਸਤਿਕਾਰਯੋਗ ਜਥੇਦਾਰ ਜਰਨੈਲ ਸਿੰਘ ਜੀ ਬਾਦ, ਉਹ ਆਉਣ ਔਰ
ਦਸਾਂ ਗੁਰੂਆਂ ਦੀ ਜਗਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਬੈਠੀ ਸਾਧ ਸੰਗਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦ ਵੀ ਇਹਨਾਂ ਕੋਲ ਗੁਰਨੇਕ ਸਿੰਘ ਕੋਲ ਆਉਣਾ, ਇਹਨਾਂ ਨੇ ਬੜੀ ਚੜ੍ਹਦੀ ਕਲਾ ਦੀ ਗੱਲ ਕਰਨੀ। ਜਿਸ ਤਰ੍ਹਾਂ ਹੁਣ ਖਾਲਸਾ ਜੀ ਨੇ ਦੱਸਿਆ, ਜਿਵੇਂ ਸਾਡੇ ਲੈਂਡ ਮਾਰਗੇਜ ਬੇਟੇ ਦੀ ਇਲੈਕਸ਼ਨ ਸੀ, ਉਹ ਸਾਰੀਆਂ ਪਾਰਟੀਆਂ ਉਹਨਾਂ ਕੋਲ ਗਈਆਂ। ਉਹ ਕਹਿੰਦੇ ਨਹੀਂ, ਅਸੀਂ ਤਾਂ ਪੰਥ ਨੂੰ ਵੋਟ ਪਾਉਣੀ। ਅਸੀਂ ਕਿਹਾ, ਕਹਿੰਦੇ ਜੀ ਅਸੀਂ ਤੁਹਾਡੀ ਵੋਟ ਹੈ, ਅਸੀਂ ਤੁਹਾਨੂੰ ਪਾਉਣੀ। ਉਹ ਫਿਰ ਵੋਟ ਸਾਨੂੰ ਪਾ ਕੇ ਗਏ। ਸੋ ਸ਼ੁਰੂ ਤੋਂ ਜਿਹੜੇ ਉਹ ਪੰਥ ਧਰਦੀ ਰਹੇ ਨੇ, ਪਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ੇ।
ਹੁਣ ਮੈਂ ਬੇਨਤੀ ਕਰਾਂਗਾ ਸਰਦਾਰ ਸਰਵਣ ਸਿੰਘ ਜੀ ਫਿਲੌਰ, ਸਾਬਕਾ ਮੰਤਰੀ, ਜਿਨ੍ਹਾਂ ਦੇ ਨਾਲ
ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਹਾਜ਼ਰੀ 'ਚ ਬਿਰਾਜਮਾਨ ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਜਿਵੇਂ ਮੇਰੇ ਤੋਂ ਪਹਿਲਾਂ ਸਾਰੇ ਆਗੂ ਸਾਹਿਬਾਨਾਂ ਨੇ ਦੱਸਿਆ ਕਿ ਅੱਜ ਆਪਾਂ ਆਪਣੇ ਪਿਆਰੇ ਮਿੱਤਰ ਗੁਰਨੇਕ ਸਿੰਘ, ਜਿਨ੍ਹਾਂ ਨੂੰ ਪਿਆਰ ਨਾਲ ਸਾਰੇ ਮੋਦੀ ਕਹਿੰਦੇ ਸਨ, ਉਹਨਾਂ ਦੀ ਨਿੱਘੀ ਮਿੱਠੀ ਯਾਦ ਅੰਦਰ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਲਈ ਤੇ ਅੰਤਮ ਅਰਦਾਸ ਵਿੱਚ ਸ਼ਾਮਲ ਹੋਏ ਆ, ਜੋ ਕੁਝ ਦਿਨ ਪਹਿਲਾਂ ਆਪਾਂ ਨੂੰ ਸਾਰਿਆਂ ਨੂੰ ਅਲਵਿਦਾ ਕਹਿ ਕੇ ਅਕਾਲ ਪੁਰਖ ਦੇ ਚਰਨਾਂ 'ਚ ਜਾ ਬਿਰਾਜੇ ਨੇ। ਮੌਤ ਦਾ ਇੱਕ ਵਿਸ਼ਾ ਐਸਾ ਹੈ, ਇਹ ਤੋਂ ਕੋਈ ਬਚ ਨਹੀਂ ਸਕਿਆ। ਇਸੇ ਭਾਣੇ ਦੇ ਵਿੱਚ ਸਰਦਾਰ ਗੁਰਨੇਕ ਸਿੰਘ ਆਪਾਂ ਨੂੰ ਸਾਰਿਆਂ ਨੂੰ ਵਿਛੋੜਾ ਦੇ ਕੇ ਚਲੇ ਗਏ ਨੇ। ਜਦੋਂ ਮੈਨੂੰ ਉਹਨਾਂ ਦੀ ਮੌਤ ਦੀ ਖਬਰ ਗੁਰਜੇਤਰ ਨੇ ਮੈਨੂੰ ਟੈਲੀਫੋਨ ਕੀਤਾ, ਗੜੀ ਵਾਲੇ ਨੇ, ਵੀ ਅੱਜ ਸੰਸਕਾਰ ਆ। ਮੈਂ ਕਿਹਾ ਬਿਲਕੁਲ ਪਹਿਲਾਂ ਦੱਸਦਾ। ਮੇਰੇ ਲਾਂਬੜੇ ਦੋ ਤਿੰਨ ਪ੍ਰੋਗਰਾਮ ਉੱਦਣ ਬਣੇ ਹੋਏ ਸੀ ਕਰਤਾਰਪੁਰ ਹਲਕੇ 'ਚ। ਮੈਂ ਕਿਹਾ ਅੱਜ ਨਹੀਂ ਮੈਂ ਆ ਸਕਦਾ, ਮੈਂ ਫਿਰ ਹੁਣ ਅਫਸੋਸ ਕਰਨਾ। ਮੈਨੂੰ ਕਸ਼ਮੀਰ ਦਾ ਟੈਲੀਫੋਨ ਆਇਆ, ਮੈਂ ਕਿਹਾ ਮੈਂ ਜਾਣਾ। ਮੈਨੂੰ ਕਹਿੰਦਾ ਜਾਇਆ, ਮੈਂ ਕਿਹਾ ਮੈਂ ਜਾਣਾ।
ਮੈਂ ਮਾਫੀ ਚਾਹਾਂਗਾ ਸਰਦਾਰ ਜਸਪਾਲ ਸਿੰਘ ਜੀ ਗੜ੍ਹ ਪਧਾਣਾ, ਸਰਦਾਰ ਜਗਜੀਤ ਸਿੰਘ ਜੀ ਕੋਹਲੀ, ਔਰ ਮੈਂ ਹੁਣ ਨਿਮਰਤਾ ਸਹਿਤ ਬੇਨਤੀ ਕਰਾਂਗਾ ਆਵਾਜ਼ੇ ਪੰਜਾਬ ਪ੍ਰੋਫੈਸਰ ਪ੍ਰੇਮ ਸਿੰਘ ਜੀ ਚੰਦੂਮਾਜਰਾ ਸਾਹਿਬ, ਉਹ ਆ ਕੇ ਗਰਚਾ ਸਾਹਿਬ ਨੂੰ ਸ਼ਰਧਾ ਸਤਿਕਾਰ।
ਪਵਿੱਤਰ ਗੋਦ ਵਿੱਚ ਸ਼ੋਧ। ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜ਼ਿੰਦਗੀ ਕੀ ਹੈ, ਜ਼ਿੰਦਗੀ ਦਾ ਅੰਤ ਕੀ ਹੈ, ਜ਼ਿੰਦਗੀ ਜੀਂਦਿਆਂ ਮਨੁੱਖ ਦੇ ਕੀ ਫਰਜ਼ ਨੇ, ਸਾਰੀਆਂ ਗੱਲਾਂ ਜੋ ਸਾਨੂੰ ਸਾਡੀ ਮਹਾਨ ਪਵਿੱਤਰ ਗੁਰਬਾਣੀ ਤੋਂ ਪ੍ਰਾਪਤ ਹੁੰਦੀਆਂ ਨੇ, ਉਹਦਾ ਵਿਖਿਆਨ ਕੀਰਤਨੀਏ ਜਥੇ ਵੱਲੋਂ ਹੁਣੇ ਹੁਣ ਆਪਾਂ ਨੂੰ ਸਰਵਣ ਕਰਾਇਆ। ਔਰ ਮੈਂ ਕਹਿ ਸਕਦਾ ਕਿ ਸਾਹਿਬ ਗੁਰਨੇਕ ਸਿੰਘ ਜੀ, ਜਿਨ੍ਹਾਂ ਨੂੰ ਸਤਿਕਾਰ ਭੇਟ ਕਰਨ ਲਈ ਅੱਜ ਆਪਾਂ ਵੱਡੀ ਗਿਣਤੀ ਵਿੱਚ ਇੱਥੇ ਹਾਜ਼ਰ ਹਾਂ ਗੁਰੂ ਦੀ ਗੋਦ 'ਚ, ਉਹਨਾਂ ਨੇ ਆਪਣੇ ਜੀਵਨ ਦੇ ਵਿੱਚ ਆਪ ਵੀ, ਆਪਣੇ ਪਰਿਵਾਰ ਨੂੰ ਵੀ, ਰਿਸ਼ਤੇਦਾਰ, ਦੋਸਤ, ਮਿੱਤਰਾਂ ਨੂੰ ਵੀ ਉਸੇ ਰਾਹ ਤੇ ਤੁਰਨ ਦੀ ਸਿੱਖਿਆ ਦਿੱਤੀ। ਮੈਂ ਹੁਣ ਵੀ ਆਪਾਂ ਸੁਣ ਰਹੇ ਸੀ ਤੇ ਜਦੋਂ ਉਹਨਾਂ ਦੇ ਚਲਾਣੇ ਦਾ ਪਤਾ ਲੱਗਿਆ, ਤਕਰੀਬਨ ਜਿੰਨੇ ਵੀ ਟੈਲੀਫੋਨ ਮੈਨੂੰ ਆਏ, ਹਰ ਇੱਕ ਨੇ ਇਹੀ ਕਿਹਾ, ਭਾਵੇਂ ਕੁਲਵਿੰਦਰ ਨੇ, ਕਸ਼ਮੀਰ ਸੋਹਰਾ ਨੇ, ਆ ਬਾਦ ਸਾਹਿਬ ਹੋਰੀਂ ਬੈਠੇ ਨੇ, ਹੁਣੇ ਫਿਲੌਰ ਸਾਹਿਬ ਹੋਰੀਂ ਗੱਲ ਕਰਕੇ, ਸਾਹਿਬ ਮਹਿੰਦਰ ਸਿੰਘ ਹੁਸੈਨਪੁਰਾ ਸਾਹਿਬ ਨੇ ਗੱਲ ਕੀਤੀ, ਬਲਜਿੰਦਰ ਨੇ, ਤਾਰਾ ਸਿੰਘ ਨੇ, ਸਰਦਾਰ ਸਾਹਿਬ ਨੇ, ਖਾਲਸਾ ਜੀ ਨੇ, ਮੇਰਾ ਖਿਆਲ ਹੈ ਹਰ ਇੱਕ ਨੇ ਇੱਥੇ ਵੀ ਬੋਲਣ ਵਾਲੇ ਨੇ ਹਰ ਇੱਕ ਨੇ ਜ਼ਿਕਰ ਕੀਤਾ ਤੇ ਸੁਨੇਹਾ ਦੇਣ ਵਾਲੇ ਨੇ ਵੀ ਇਹੀ ਗੱਲ ਕਹੀ ਵੀ ਮੇਰੇ ਸਭ ਤੋਂ ਨੇੜੇ ਸੀ ਹਰ ਇੱਕ ਨੇ। ਉਹਨਾਂ ਦੀ ਸੇਵਾ, ਉਹਨਾਂ ਦਾ ਕਿਰਦਾਰ, ਉਹਨਾਂ ਦੀ ਇਮਾਨਦਾਰੀ ਔਰ ਖਾਸ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਲੜੇ ਸੰਘਰਸ਼ਾਂ ਵਿੱਚ ਇਸ ਪਰਿਵਾਰ ਦਾ ਯੋਗਦਾਨ।
ਸਾਡੇ ਬੱਚੇ, ਸਾਡੇ ਭਰਾ ਹਰਵਿੰਦਰ ਹੋਣੀ, ਜਤਿੰਦਰ ਹੋਣੀ, ਸਾਡੀ ਧੀ, ਭਾਵੇਂ ਵਿਦੇਸ਼ਾਂ 'ਚ ਬੈਠੇ ਨੇ, ਪਰ ਇੱਕ ਸਭ ਤੋਂ ਵੱਡੀ ਗੱਲ ਇਸ ਪਰਿਵਾਰ ਦੀ, ਜਿੱਦਣ ਮੈਂ ਇੱਥੇ ਅਫਸੋਸ ਤੇ ਬੈਠਣ ਆਇਆ ਉਸ ਦਿਨ ਵੀ ਚਰਚਾ ਸੀ ਕਿ ਅੱਜ ਦੇ ਯੁੱਗ ਦੇ ਵਿੱਚ ਜੁਆਇੰਟ ਫੈਮਿਲੀ ਸਾਰਾ ਪੰਜ ਦੇ, ਪਰ ਇੱਕ ਜੁਆਇੰਟ ਫੈਮਿਲੀ ਦੇ ਤੌਰ ਤੇ ਅੱਜ ਦੇ ਯੁੱਗ ਦੇ ਵਿੱਚ ਕਿਸੇ ਪਰਿਵਾਰ ਦਾ ਚੱਲਣਾ, ਮੈਂ ਸਮਝਦਾ ਉਹ ਤੇ ਗੁਰੂ ਦੀ ਕਿਰਪਾ ਹੀ ਹੋ ਸਕਦੀ ਆ। ਨਹੀਂ ਤਾਂ ਪਰ ਪਤਾ ਕਿ ਸ਼ਾਦੀ ਹੋਣ ਤੋਂ ਬਾਅਦ ਮਹੀਨੇ ਦਿਨ ਵੀ ਨਹੀਂ ਲੰਘਦੇ, ਬਸ ਥੋੜੇ ਦਿਨਾਂ ਵਿੱਚ ਹੀ ਅੱਡ ਅੱਡ ਪਰਿਵਾਰ ਹੋ ਜਾਂਦੇ। ਰਿਸ਼ਤਿਆਂ ਦੇ ਵਿੱਚ ਖਟਾਸ ਆ ਕੇ ਇਹ ਜਿਹੜੀ ਰਿਸ਼ਤਿਆਂ ਦੀ ਸਾਂਝ ਆ, ਇਹਦੇ ਨਾਲ ਅਪਣੱਤ ਪੈਦਾ ਹੁੰਦੀ ਆ। ਅਪਣੱਤ ਨਾਲ ਬੰਦਾ ਇੱਕ ਦੂਜੇ ਦੇ ਕੰਮ ਆਉਂਦਾ। ਸੋ ਐਸੇ ਪਰਿਵਾਰ ਜਿਹੜੇ ਅੱਜ ਦੇ ਯੁੱਗ ਦੇ ਵਿੱਚ ਸਾਂਝੇ ਪਰਿਵਾਰ ਹੋ ਕੇ ਚੱਲਦੇ ਨੇ, ਸੋ ਉਹਨਾਂ ਤੋਂ ਸਮਾਜ ਵਿੱਚ ਵਿਚਰਨ ਦੀ ਸਾਡੀਆਂ ਮਾਤਾਵਾਂ ਦਾ ਵੀ ਬਹੁਤ ਵੱਡਾ ਰੋਲ ਆ ਤੇ ਭਰਾਵਾਂ ਦਾ ਵੀ ਬਹੁਤ ਵੱਡਾ ਰੋਲ ਆ। ਜੇ ਭਰਾ ਸਾਥ ਨਾ ਦੇ, ਜਥੇਦਾਰ ਗੁਰਨੇਕ ਸਿੰਘ ਦੀ ਸ਼ਾਇਦ ਇੰਨੀ ਚਰਚਾ ਨਾ ਹੁੰਦੀ, ਜਥੇਦਾਰ ਗੁਰਨੇਕ ਸਿੰਘ ਹੋਰਾਂ ਨੂੰ ਸ਼ਾਇਦ ਜਥੇਦਾਰੀ ਵੀ ਨਾ ਮਿਲ ਸਕਦੀ, ਪਰ ਭਰਾਵਾਂ ਨੇ ਸਹਿਯੋਗ ਦਿੱਤਾ ਤੇ ਉਹਨਾਂ ਨੇ ਅੱਗੇ ਸੇਵਾ ਕੀਤੀ ਤੇ ਪਾਰਟੀ ਵਿੱਚ ਉਹਨਾਂ ਦਾ ਸਤਿਕਾਰ ਬਣਿਆ। ਸੋ ਇਸ ਕਰਕੇ ਮੈਂ ਕਹਿ ਸਕਦਾ ਕਿ ਐਸੇ ਪਰਿਵਾਰਾਂ ਦੇ ਜੀਵਨ ਤੋਂ, ਘਾਲੀਆਂ ਘਾਲਣਾ ਤੋਂ ਸਾਨੂੰ ਬਹੁਤ ਵੱਡੀ ਸਿੱਖਿਆ ਮਿਲਦੀ ਆ ਕਿ ਐਸੇ ਲੋਕਾਂ ਦੇ ਕਿਰਦਾਰ ਦੀ, ਵਿਵਹਾਰ ਦੀ, ਸੇਵਾ ਦੀ ਜੇ ਦੋ ਸ਼ਬਦ ਜ਼ਿਕਰ ਕੀਤੇ ਜਾਣ ਤਾਂ ਹਰ ਬੈਠਣ ਵਾਲਾ ਵੀਰ, ਭੈਣ, ਬਜ਼ੁਰਗ ਕੁਝ ਸਿੱਖ ਕੇ ਜਾਂਦਾ। ਸੋ ਮੈਂ ਬਹੁਤਾ ਕੁਝ ਨਾ ਕਹਿੰਦਾ ਹੋਇਆ, ਕਿਉਂਕਿ ਪੰਥ ਦਾ ਪਰਿਵਾਰ ਆ, ਸ਼੍ਰੋਮਣੀ ਅਕਾਲੀ ਦਲ ਦਾ ਪਰਿਵਾਰ ਆ ਔਰ ਸਮਾਜ ਵਿੱਚ ਬੜਾ ਸਤਿਕਾਰ ਲੈ ਕੇ ਗਏ ਨੇ। ਬੱਚਿਆਂ ਨੂੰ, ਹਰਵਿੰਦਰ ਹੋਰਾਂ ਨੂੰ, ਜਤਿੰਦਰ ਹੋਰਾਂ ਨੂੰ, ਸਾਡੀ ਭੈਣ ਨੂੰ ਇਸ ਗੱਲ ਦਾ ਮਾਣ ਹੋਣਾ ਚਾਹੀਦਾ ਕਿ ਉਹ ਬਹੁਤ ਵੱਡੀ ਵਿਰਾਸਤ ਸਤਿਕਾਰ ਦੀ ਪਰਿਵਾਰ ਲਈ ਛੱਡ ਕੇ ਗਏ ਨੇ। ਸੋ ਮੈਂ
ਉਹਨਾਂ ਦਾ ਪਰਿਵਾਰ ਵੱਲੋਂ ਦਿਲ ਦੀਆਂ ਗਹਿਰਾਈਆਂ ਧੰਨਵਾਦ ਕੀਤਾ ਜਾਂਦਾ ਹੈ ਔਰ ਬੇਨਤੀ ਕੀਤੀ ਜਾਂਦੀ ਹੈ ਕਿ ਗੁਰੂ ਕੇ ਲੰਗਰ ਤਿਆਰ ਹਨ, ਸਭ ਨੇ ਛਕ ਕੇ ਜਾਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Nawanshahr Doaba YouTube channel, ਸੰਪਰਕ ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ।